ਮੇਰਾ ਨਾਮ ਪਰਮਿੰਦਰ ਕੌਰ, ਮੈਂ ਪਿੰਡ ਲੰਗ ਤੋਂ, ਜ਼ਿਲ੍ਹਾ ਪਟਿਆਲੇ ਤੋਂ। ਮੈਂ ਕਈ ਦਵਾਈ ਕਾਰਨ ਦੰਦਾਂ ਨੂੰ ਖਰਾਬ ਹੋ ਗਏ ਸੀ। ਇਸ ਕਰਕੇ ਪਹਿਲਾਂ ਮੈਂ ਪ੍ਰਾਈਵੇਟ ਦੰਦ ਦਿਖਾਏ, ਉੱਥੇ ਬਹੁਤ ਖਰਚਾ ਪੈ ਰਿਹਾ ਸੀ। ਇਸ ਕਰਕੇ ਅਸੀਂ ਦੰਦ ਲਵਾ ਨਾ ਸਕੇ। ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਆਪਣੇ khalsa aid ਵਾਲਿਆਂ ਦੇ ਵੀ ਉੱਥੇ ਇਲਾਜ ਬਹੁਤ ਠੀਕ ਢੰਗ ਨਾਲ ਕਰਿਆ ਜਾਂਦਾ, ਤਾਂ ਮੈਂ ਕਈ ਦਿਨਾਂ ਤੋਂ ਇੱਥੇ ਆਉਂਦੀ ਹਾਂ। 3 ਦਿਨਾਂ 'ਚ ਵਿੱਚ ਵਿੱਚ ਮੇਰੇ ਦੰਦ ਉਹਨਾਂ ਨੇ ਸੈੱਟ ਕਰਤੇ। ਮੈਂ 11 ਕੈਪ ਲਵਾਏ ਜੀ। ਇੱਥੇ 8000 ਨਾਲ ਮੇਰਾ ਸਰ ਗਿਆ। ਉੱਥੇ ਮੇਰੇ ਤੋਂ 16,000 ਰੁਪਏ ਮੰਗਦੇ ਸੀ। ਇਸ ਕਰਕੇ ਇੱਥੇ ਅੱਧਾ ਖਰਚਾ ਪਿਆ ਮੈਨੂੰ। ਮੈਂ ਹਰੇਕ ਨੂੰ ਕਹਾਂਗੀ ਵੀ ਤੁਸੀਂ khalsa aid ਵਾਲਿਆਂ ਦੇ ਜਾਓ ਅਤੇ ਉੱਥੇ ਆਪਣਾ ਇਲਾਜ ਸਸਤੇ ਰੇਟ 'ਤੇ ਕਰਾਓ। ਇੱਥੇ ਸਟਾਫ ਬਹੁਤ ਵਧੀਆ, ਹੰਸਮੁਖ, ਕੋਈ ਖਿੱਝਦਾ ਨਹੀਂ ਕਿਸੇ ਨੂੰ ਵੀ। ਜਿੰਨੀ ਮਰਜ਼ੀ ਵਾਰ ਦੰਦ ਠੀਕ ਕਰਾਓ, ਆਪਣਾ ਇਲਾਜ ਸੈੱਟ ਕਰਾਓ, ਕੋਈ ਘਬਰਾਉਂਦਾ ਨਹੀਂ ਸੀ। ਇੱਥੇ ਮੈਨੂੰ ਬਹੁਤ ਵਧੀਆ ਲੱਗਿਆ ਆ ਕੇ। ਮੈਂ ਇਹੀ ਕਹਿਣਾ ਚਾਹੂੰਗੀ ਵੀ ਇੱਥੇ ਆ ਕੇ ਆਪਣਾ ਇਲਾਜ ਠੀਕ ਢੰਗ ਨਾਲ ਕਰਵਾਓ, ਪ੍ਰਾਈਵੇਟ ਹੋਸਪਿਟਲਾਂ 'ਚ ਨਾ ਫਸੋ। ਮੈਂ ਇਹੀ ਸਾਰਿਆਂ ਨੂੰ ਇਹੀ ਉਹ ਕਰਨੀ, ਸਹਿਯੋਗ ਵੱਧ ਤੋਂ ਵੱਧ khalsa aid ਵਾਲਿਆਂ 'ਚ ਪਾਓ, ਤਾਂ ਕਿ ਇਹ ਜਿਹੇ ਹੋਸਪਿਟਲ ਹੋਰ ਵੀ ਖੁੱਲ੍ਹ ਸਕਣ, ਤਾਂ ਕਿ ਗਰੀਬ ਗਰੂਬਿਆਂ ਦਾ ਵੀ ਇਲਾਜ ਠੀਕ ਢੰਗ ਨਾਲ ਹੋ ਸਕੇ।